ਕੀ ਰੋਲ ਪਲੇ ਕੀਤਾ ਤੁਸੀਂ?
ਰੋਲ ਸੀਗਾ, ਮਦਰ ਅਰਥ ਦਾ ਰੋਲ ਸੀਗਾ, ਜਿਹਦੇ ਵਿੱਚ ਮੈਂ ਪਹਿਲਾਂ ਬਹੁਤ ਜ਼ਿਆਦਾ ਹੈਪੀ ਸੀ, ਬਹੁਤ ਖੁਸ਼ ਸੀਗੀ ਵੀ ਮੇਰੀ ਧਰਤੀ ਮੈਂ ਜਿੱਦਾਂ ਡੈਕੋਰੇਟ ਕੀਤੀ ਸੀ, ਬਹੁਤ ਸੋਹਣੀ।
ਅਵੇਅਰਨੈਸ ਵਾਸਤੇ ਹੁੰਦਾ ਹੈ ਕਿ ਬੱਚਿਆਂ ਨੂੰ, ਸਾਰਿਆਂ ਨੂੰ, ਮਤਲਬ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਇੱਕ ਆਪਣੇ ਜ਼ਿੰਦਗੀ ਦੇ ਵਿੱਚ।
ਅਸੀਂ ਆਪਣੇ ਐਕਟ ਦੇ ਵਿੱਚ ਇਹ ਦੱਸਿਆ ਸੀਗਾ ਕਿ ਪੋਲਿਊਸ਼ਨ ਆਪਣੇ ਆਪ ਨਹੀਂ ਹੋਇਆ, ਇਹ ਜਿਹੜੇ ਲੋਕੀ ਨੇ ਇਹਨਾਂ ਨੇ ਹੀ ਪੋਲਿਊਸ਼ਨ ਨੂੰ ਕ੍ਰੀਏਟ ਕੀਤਾ ਵਾ।
ਸਾਰੇ ਇਸ ਚੀਜ਼ ਨੂੰ, ਚਾਹੇ ਛੋਟਾ ਕੰਮ ਹੋਵੇ ਚਾਹੇ ਵੱਡਾ ਕੰਮ ਹੋਵੇ, ਅਸੀਂ ਪਲਾਸਟਿਕ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ। ਅਸੀਂ ਮੰਨਦੇ ਹਾਂ ਸਾਨੂੰ ਜ਼ਰੂਰਤ ਆ, ਬਟ ਅਸੀਂ ਘੱਟ ਵਰਤੋਂ ਕਰੀਏ ਤਾਂ ਜ਼ਿਆਦਾ ਵਧੀਆ ਹੋਊਗਾ।
ਸੋ ਸਾਡੇ ਇਹੀ ਉਹ ਸੀਗਾ। ਉਸ ਤੋਂ ਬਾਅਦ ਅਸੀਂ ਯਮਰਾਜ ਕੋਲ ਜਾਂਦੀ ਹੈ ਇੱਕ ਅਰਥ, ਅਰਥ ਯਮਰਾਜ ਕੋਲ ਜਾ ਕੇ ਉਹਦੇ ਨਾਲ ਗੱਲ ਕਰਦੀ ਹੈ ਵੀ ਮੇਰੇ ਨਾਲ ਇੱਦਾਂ ਕੁਝ ਹੋ ਰਿਹਾ।
ਜਿਹੜਾ ਅੱਜ ਵਨ ਮਹਾਉਤਸਵ ਮਨਾਇਆ ਗਿਆ, ਬੂਟੇ ਵੀ ਲਗਾਏ ਗਏ ਤੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਬਹੁਤ ਜ਼ਿਆਦਾ ਗੰਦਾ ਕਰਤਾ ਮੈਨੂੰ ਤੇ ਮੈਂ ਰੋ ਰਹੀ ਹਾਂ, ਕੁਰਲਾ ਰਹੀ ਹਾਂ। ਫਿਰ ਮੈਂ ਯਮਰਾਜ ਕੋਲ ਗਈ, ਉਹਨਾਂ ਨਾਲ ਗੱਲ ਕੀਤੀ।
ਲੋਕਾਂ ਨੂੰ ਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਪਣੇ ਜਨਮ ਦਿਨ ਤੇ, ਵਾਰ ਤਿਉਹਾਰ ਤੇ ਜ਼ਰੂਰ ਤੁਸੀਂ ਬੂਟੇ ਜ਼ਰੂਰ ਲਗਾਓ, ਉਹਨਾਂ ਦੀ ਰੱਖਿਆ ਕਰੋ, ਗ੍ਰੀਨਰੀ ਨੂੰ ਵਧਾਓ।
ਅਸੀਂ ਇਹ ਜਿਹੜਾ ਅਰਥ ਨੂੰ ਗੰਦਾ ਕਰ ਰਹੇ ਹਾਂ ਐਂਡ ਅਸੀਂ ਹੀ ਰਹਿਣਾ ਇੱਥੇ, ਫਿਰ ਅਸੀਂ ਆਪਣੀ ਜਗ੍ਹਾ ਨੂੰ ਗੰਦਾ ਕਰ ਰਹੇ ਹਾਂ। So that was the thing ਅਸੀਂ ਅੱਜ ਜੋ ਪੋਰਟਰੇ ਕੀਤੀ ਆਪਣੇ ਐਕਟ ਦੇ ਵਿੱਚ।
पोल्यूट कर रहे हो, पॉल्यूटेंट्स को रोका, समझाया। वन महोत्सव के इस ओकेजन पे हमें ये मौका मिला, that was an opportunity for us.
ਅਰਥ ਹੈਗੀ ਬਹੁਤ ਖੁਸ਼ੀ ਹੋ ਕੇ ਆ ਰਹੀ ਹੈ ਵੀ ਉਹਦੀ ਗ੍ਰੀਨਰੀ ਹੈਗੀ, ਉਹਦੇ ਵਿੱਚ ਸਭ ਕੁਝ ਹੈਗਾ, ਉਹਦੇ ਫਲਾਵਰਸ ਵੀ ਹੈਗੇ, ਉਹਦੇ ਕੋਲ ਸਭ ਹੈਗਾ। ਵੀ ਮੈਂ ਉਦੋਂ ਵੀ ਸੀਗੀ ਜਦੋਂ ਤੁਸੀਂ ਸਭ ਲੋਕ ਨਹੀਂ ਸੀਗੇ ਤੇ ਮੈਂ ਉਦੋਂ ਵੀ ਰਹਿਣਾ ਜਦੋਂ ਤੁਸੀਂ ਲੋਕ ਨਹੀਂ ਰਹੋਗੇ। ਸੋ ਬੈਟਰ ਇਹੀ ਹੈ ਵੀ ਤੁਸੀਂ ਜੇ ਮੇਰੇ ਉੱਤੇ ਰਹਿ ਰਹੇ ਹੋ ਤਾਂ ਮੈਨੂੰ ਸਾਫ਼ ਰੱਖੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਵਨ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਵੱਲੋਂ ਅੱਜ ਅ, ਇੱਕ ਮਹਾਉਤਸਵ ਮਨਾਇਆ ਗਿਆ, ਜਿੱਥੇ ਅੱਜ ਸਰਕਾਰੀ ਕੱਲ- ਅ, ਕਾਲਜ ਦੇ ਵਿੱਚ ਬੱਚਿਆਂ ਦੇ ਵੱਲੋਂ ਅੱਜ ਬਹੁਤ ਸੋਹਣਾ ਜਿਹੜਾ ਪਲੇ ਕੀਤਾ ਗਿਆ। ਸਾਡੇ ਨਾਲ ਬੱਚੇ ਨੇ, ਗੱਲਬਾਤ ਕਰਾਂਗੇ। ਅੱਜ ਕਿਸ ਤਰੀਕੇ ਦੇ ਪਲੇ ਦੇ ਨਾਲ ਤੁਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ?
ਅੱਜ ਲਾਈਕ ਅਸੀਂ ਇਹ ਦੱਸਿਆ ਗਿਆ ਵਾ ਵੀ ਕਿਉਂ ਅਸੀਂ ਲਾਈਕ ਕਿੱਦਾਂ ਅਸੀਂ ਪੋਲਿਊਸ਼ਨ ਦੇ ਰਹੇ ਹਾਂ, ਆਪਾਂ ਅਰਥ ਨੂੰ ਗੰਦਾ ਕਰ ਰਹੇ ਹਾਂ, ਕਿਵੇਂ ਉਹਨਾਂ ਨਾਲ ਬਿਹੇਵ ਕਰ ਰਹੇ ਹਾਂ, ਵੀ ਤੁਸੀਂ ਗੰਦੇ ਕਰ ਰਹੇ ਹੋ, ਸਪਿਟ ਕਰ ਰਹੇ ਹੋ, ਕਦੇ ਕਿਤੇ ਕੂੜਾ ਸੁੱਟ ਰਹੇ ਹੋ, ਆਹ ਕਰ ਰਹੇ ਹੋ, ਤਾਂ that is not valid ਕਿ ਆਪਾਂ ਆਪਣੀ ਧਰਤੀ ਨੂੰ ਇੱਦਾਂ ਗੰਦਾ ਕਰੀਏ। ਸੋ ਅਸੀਂ ਇਸ ਸਕਿਟ ਦੇ ਵਿੱਚ ਇੱਦਾਂ ਦੱਸਿਆ ਵੀ ਧਰਤੀ ਅਸੀਂ ਅਸੀਂ ਧਰਤੀ 'ਤੇ ਰਹਿੰਦੇ ਹਾਂ, ਧਰਤੀ ਸਾਡੇ 'ਤੇ ਨਹੀਂ ਰਹਿੰਦੀ ਹੈਗੀ। ਇਸ ਕਰਕੇ ਇਹੀ ਚੀਜ਼ ਹੈ ਵੀ ਆਪਾਂ ਨੂੰ ਆਪਣੀ ਧਰਤੀ ਦਾ ਧਿਆਨ ਰੱਖਣਾ ਚਾਹੀਦਾ ਹਮੇਸ਼ਾ, ਉਹਦੇ ਮਤਲਬ ਕੂੜਾ ਨਹੀਂ ਸੁੱਟਣਾ ਚਾਹੀਦਾ, ਸਪਿਟ ਨਹੀਂ ਕਰਨਾ ਚਾਹੀਦਾ। That it is.
Outfit ਬੜਾ ਸੋਹਣਾ ਪਾਇਆ ਹੈ। ਅੱਜ ਅ, ਕੀ ਅ, ਕੀ ਸਕਿਟ ਦੇ ਵਿੱਚ ਕੀ ਰੋਲ ਪਲੇ ਕੀਤਾ ਤੁਸੀਂ?
ਰੋਲ ਸੀਗਾ, ਮਦਰ ਅਰਥ ਦਾ ਰੋਲ ਸੀਗਾ, ਜਿਹਦੇ ਵਿੱਚ ਮੈਂ ਪਹਿਲਾਂ ਬਹੁਤ ਜ਼ਿਆਦਾ ਹੈਪੀ ਸੀ, ਬਹੁਤ ਖੁਸ਼ ਸੀਗੀ ਵੀ ਮੇਰੀ ਧਰਤੀ ਮੈਂ ਜਿੱਦਾਂ ਡੈਕੋਰੇਟ ਕੀਤੀ ਸੀ, ਬਹੁਤ ਸੋਹਣੀ ਹੈ। ਬਟ ਇੱਕਦਮ ਸੇ ਡੀਮਨਸ ਆਉਣ ਲੱਗ ਗਏ ਮੇਰੇ ਉੱਤੇ, ਹੈ ਨਾ, ਬਹੁਤ ਜ਼ਿਆਦਾ ਗੰਦਾ ਕਰਤਾ ਮੈਨੂੰ ਤੇ ਮੈਂ ਰੋ ਰਹੀ ਹਾਂ, ਕੁਰਲਾ ਰਹੀ ਹਾਂ। ਫਿਰ ਮੈਂ ਯਮਰਾਜ ਕੋਲ ਗਈ, ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਮੈਨੂੰ ਨਿਆਂ ਦਿਲਵਾਇਆ। ਮੈਂ ਆਪਣੀ ਸਮੱਸਿਆ ਦਾ ਹੱਲ ਉਹਨਾਂ ਨੂੰ ਖੁਦ ਦੱਸਿਆ ਵੀ ਪੇੜ ਲਗਾਓ, ਬੂੰਦ ਬੂੰਦ ਬਚਾਓ, ਤਾਂ ਹੀ ਇੱਕ ਕੰਮ ਕਰੋ, ਪੁਨः ਪ੍ਰਯੋਗ ਕਰੋ ਦਾ ਨਿਯਮ ਲਗਾਓ।
ਇਸ ਰੋਲ ਦਾ ਇਨਸਪੀਰੇਸ਼ਨ ਕਿੱਥੋਂ ਲਿਆ?
ਅਸੀਂ ਖੁਦ ਮਿਲ ਕੇ ਸਾਰਾ ਕੁਝ ਕੰਪਲੀਟ ਕੀਤਾ ਸੀਗਾ ਵੀ ਟੀਮ ਵਰਕ ਸੀ ਸਾਡਾ ਪੂਰਾ।
ਟੀਮ ਵਰਕ। ਟੀਮ ਦੇ ਹੋਰ ਮੈਂਬਰ ਵੀ ਨੇ, ਤੁਸੀਂ ਕੀ ਪਲੇ ਕੀਤਾ?
Pollutant. I was a pollutant. ਅਸੀਂ ਆਪਣੇ ਐਕਟ ਦੇ ਵਿੱਚ ਇਹ ਦੱਸਿਆ ਸੀਗਾ ਕਿ ਪੋਲਿਊਸ਼ਨ ਆਪਣੇ ਆਪ ਨਹੀਂ ਹੋਇਆ, ਇਹ ਜਿਹੜੇ ਲੋਕੀ ਨੇ ਇਹਨਾਂ ਨੇ ਹੀ ਪੋਲਿਊਸ਼ਨ ਨੂੰ ਕ੍ਰੀਏਟ ਕੀਤਾ ਵਾ। ਅਸੀਂ ਉਹਨਾਂ ਨੂੰ ਕਿਹਾ ਕਿ ਹੁਣ ਜੇ ਤੁਸੀਂ ਅਸ- ਤੁਸੀਂ ਸਾਨੂੰ ਕ੍ਰੀਏਟ ਕੀਤਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਅਰਥ ਨੂੰ ਬਚਾਓ ਅਤੇ ਇਹਦੇ ਲਈ ਅੱਗੇ ਪੈਰ ਵਧਾ ਕੇ ਆਪਣੇ ਰੁੱਖ ਲਗਾਓ।
ਜੀ, ਤੇ ਤੁਸੀਂ ਕੀ ਪਲੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਂ ਤੁਲਸੀ ਆ ਅਤੇ ਮੈਂ ਇਸ ਐਕਟ 'ਚ ਇੱਕ ਪਲਾਸਟਿਕ ਦਾ ਰੋਲ ਕੀਤਾ। ਜਿਹੜਾ ਪਲਾਸਟਿਕ ਆ, ਉਹ ਸਾਡੇ ਵਾਤਾਵਰਨ ਲਈ ਬਹੁਤ ਹੀ ਖਰਾਬ ਆ, ਸਾਰਿਆਂ ਨੂੰ ਪਤਾ, ਬਟ ਸਾਰੇ ਇਸ ਚੀਜ਼ ਨੂੰ, ਚਾਹੇ ਛੋਟਾ ਕੰਮ ਹੋਵੇ ਚਾਹੇ ਵੱਡਾ ਕੰਮ ਹੋਵੇ, ਅਸੀਂ ਪਲਾਸਟਿਕ ਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ। ਅਸੀਂ ਮੰਨਦੇ ਹਾਂ ਸਾਨੂੰ ਜ਼ਰੂਰਤ ਆ, ਬਟ ਅਸੀਂ ਘੱਟ ਵਰਤੋਂ ਕਰੀਏ ਤਾਂ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਪਲਾਸਟਿਕ ਜਿਹੜੇ ਉਹਦੇ ਉਹ ਡੀਕੰਪੋਜ਼ ਨਹੀਂ ਹੁੰਦੀ ਆ। ਅਤੇ ਇਹ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਹ ਚੀਜ਼ਾਂ ਦੂਜਿਆਂ ਨੂੰ ਦੱਸੀਏ, ਇੰਸਪੀਰੇਸ਼ਨ ਲਈਏ ਕਿ ਹਾਂ, ਦੂਜੇ ਜਿਹੜੇ ਹੈਗੇ ਆ ਉਹਨਾਂ ਨੂੰ ਪਤਾ ਲੱਗੇ ਕਿ ਪਲਾਸਟਿਕ ਬਹੁਤ ਹਾਰਮਫੁਲ ਹੈਗਾ ਆ ਅਤੇ ਇਹ ਸਾਨੂੰ ਘੱਟ ਕਰਨਾ ਚਾਹੀਦਾ ਆ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਪਲਾਸਟਿਕ ਨੂੰ ਯੂਜ਼ ਕਰੋ, ਬਟ ਐਜ਼ ਅ ਘੱਟ ਯੂਜ਼ ਕਰੋ, ਕਿਉਂਕਿ ਬਹੁਤ ਹੀ ਜ਼ਿਆਦਾ ਪੋਲਿਊਟੈਂਟ ਹੁੰਦਾ ਹੈ ਪਲਾਸਟਿਕ ਤੋਂ ਹੀ ਪਲਾਸਟਿਕ ਤੋਂ ਹੀ ਹਰ ਚੀਜ਼ ਹੁੰਦੀ ਹੈ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਮਾਈਕਰੋ ਪਲਾਸਟਿਕ ਵੀ ਬਹੁਤ ਯੂਜ਼ ਹੁੰਦੀ ਆ ਅਤੇ ਉਹਦਾ ਵੀ ਧਿਆਨ ਰੱਖਣਾ ਚਾਹੀਦਾ ਸਾਨੂੰ। ਬਸ ਜ਼ਿਆਦਾ ਕੁਛ ਨਹੀਂ, ਥੋੜ੍ਹੀਆਂ ਜਿਹੀਆਂ ਕਰਨੀਆਂ ਪੈਣੀਆਂ ਸਾਨੂੰ, ਬਟ ਉਹ ਹੋ ਜੂਗੀਆਂ ਅਤੇ ਤੁਸੀਂ ਕਰ ਸਕਦੇ ਹੋ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਪੋਲਿਊਸ਼ਨ ਨੂੰ ਬਹੁਤ ਘੱਟ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਹੀ ਜ਼ਿਆਦਾ ਸਾਨੂੰ ਦਿੱਕਤ ਹੋਊਗੀ। ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
So myself Niharika, and ਅੱਜ ਮੈਂ ਨਰੇਟਰ ਦਾ ਰੋਲ ਪਲੇ ਕੀਤਾ। It was a very fun and motivational act where we got a play with Yamraj. ਉਹ ਇੱਕ ਫਨ ਕਾਮੇਡੀ ਦਿਖਾਈ ਅਸੀਂ ਐਂਡ ਇੱਕ ਮਦਰ ਅਰਥ ਦਿਖਾਈ, ਉਹਨਾਂ ਦੀ ਪ੍ਰੋਬਲਮਸ, ਉਹਨਾਂ ਦੇ solutions, everyday was everything was portrayed. And ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਅ, ਅਸੀਂ ਇਹ ਜਿਹੜਾ ਅਰਥ ਨੂੰ ਗੰਦਾ ਕਰ ਰਹੇ ਹਾਂ ਐਂਡ ਅਸੀਂ ਹੀ ਰਹਿਣਾ ਇੱਥੇ, ਫਿਰ ਅਸੀਂ ਆਪਣੀ ਜਗ੍ਹਾ ਨੂੰ ਗੰਦਾ ਕਰ ਰਹੇ ਹਾਂ। So that was the thing ਅਸੀਂ ਅੱਜ ਜੋ ਪੋਰਟਰੇ ਕੀਤੀ ਆਪਣੇ ਆਰਟ ਦੇ ਵਿੱਚ।
ਤੁਸੀਂ ਵੀ ਚਲੋ ਅ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਅੱਜ ਪੋਰਟਰੇ ਕੀਤਾ, ਹਰ ਚੀਜ਼ ਨੂੰ ਅਵੇਅਰ ਕੀਤਾ ਲੋਕਾਂ ਨੂੰ। ਕਿੰਨਾ ਕੁ ਪਲੇ ਦੇ ਵਿੱਚ ਹਿੱਸਾ ਬਣ ਕੇ ਖੁਸ਼ੀ ਮਹਿਸੂਸ ਹੋਈ ਹੈ?
हमें तो बहुत खुशी हुई because हमने हमारा रोल था चित्रगुप्त एंड यमराज। हमने क्या करा, धरती को हमने प्रोटेक्ट करा। How Yamraj कैसे बता रहे कि तुम पोल्यूट कर रहे हो, पॉल्यूटेंट्स को रोका, समझाया। वन महोत्सव के इस ओकेजन पे हमें ये मौका मिला, that was an opportunity for us.
ਕੀ ਨਾਂ ਹੈ ਤੁਹਾਡਾ?
वंशिता। अ, मैंने आज यमराज का रोल प्ले किया और दिखाया कि जैसे अ, सब चीज़ों को, ये प्लास्टिक है, पॉल्यूटेंट है, इन सबको निकालना है और हमें अपने घर को, जैसे हम अपने घर को ट्रीट करते हैं एक साफ़ सुथरी जगह, हमें भी गंदे में रहना नहीं पसंद, वैसे भी जो धरती है हमें उसे वैसे ही अपने घर की तरह ट्रीट करना चाहिए, अच्छा रखना चाहिए। प्लास्टिक को, पॉल्यूटेंट्स को, ये सब कुछ भी नहीं करना चाहिए।
ਅੱਜ ਜਿਹੜਾ ਪ੍ਰੋਗਰਾਮ ਦੀ ਸਟਾਰਟਿੰਗ ਕਿੱਦਾਂ ਹੋਈ, ਇਵੈਂਟ ਕਿੱਦਾਂ ਸਟਾਰਟ ਹੋਇਆ ਤੇ ਅ, ਕਿਸ ਤਰੀਕੇ ਜਿਹੜਾ ਹੈ ਅੱਜ ਡੈਲੀਗੇਟਸ ਵੀ ਪਹੁੰਚੇ ਹੋਏ ਸੀ?
ਸੋ ਮਤਲਬ ਜੋ ਸਟਾਰਟਿੰਗ ਸਾਡੀ ਇਹੀ ਸੀਗੀ ਵੀ ਅਸੀਂ ਜਦੋਂ ਸਕਿਟ ਦੀ ਸਟਾਰਟਿੰਗ ਸਾਡੀ ਇੱਦਾਂ ਸੀ ਵੀ ਨਰੇਟਰ ਨੇ ਮੈਨੂੰ ਦੱਸਿਆ ਵੀ ਇੱਕ ਅਰਥ ਹੈਗੀ, ਬਹੁਤ ਖੁਸ਼ੀ ਹੋ ਕੇ ਆ ਰਹੀ ਹੈ ਵੀ ਉਹਦੀ ਗ੍ਰੀਨਰੀ ਹੈਗੀ, ਉਹਦੇ ਵਿੱਚ ਸਭ ਕੁਛ ਹੈਗਾ, ਉਹਦੇ ਫਲਾਵਰਸ ਵੀ ਹੈਗੇ, ਉਹਦੇ ਕੋਲ ਸਭ ਹੈਗਾ। ਬਟ ਜਦੋਂ ਇੱਕ ਡੇਮਨਸ ਆ ਜਾਂਦੇ ਨੇ, ਡੇਮਨਸ ਆ ਕੇ ਉਹਨਾਂ ਨੂੰ ਮਾਰਦੇ ਆ, ਉਹਨੂੰ ਸੁੱਟਦੇ ਆ, ਗਾਰਬੇਜ ਕਰਦੇ, ਪੋਲਿਊਸ਼ਨ ਕਰਦੇ ਆ, ਉਹਦੇ ਕਰਕੇ ਉਹ ਅਰਥ ਨੂੰ ਪੂਰਾ ਗੰਦਾ ਕਰ ਦਿੰਦੇ ਆ ਔਰ ਉਸ ਕਰਕੇ ਜੋ ਅਰਥ ਹੈ ਉਹ ਬਹੁਤ ਰੋਣ ਲੱਗ ਜਾਂਦੀ ਹੈ। ਸੋ ਸਾਡੇ ਇਹੀ ਉਹ ਸੀਗਾ। ਉਸ ਤੋਂ ਬਾਅਦ ਅਸੀਂ ਯਮਰਾਜ ਕੋਲ ਜਾਂਦੀ ਹੈ ਇੱਕ ਅਰਥ ਅਰਥ ਯਮਰਾਜ ਕੋਲ ਜਾ ਕੇ ਉਹਦੇ ਨਾਲ ਗੱਲ ਕਰਦੀ ਹੈ ਵੀ ਮੇਰੇ ਨਾਲ ਇੱਦਾਂ ਕੁਛ ਹੋ ਰਿਹਾ, ਵੀ ਮੈਂ ਉਦੋਂ ਵੀ ਸੀਗੀ ਜਦੋਂ ਤੁਸੀਂ ਸਭ ਲੋਕ ਨਹੀਂ ਸੀਗੇ ਅਤੇ ਮੈਂ ਉਦੋਂ ਵੀ ਰਹਿਣਾ ਜਦੋਂ ਤੁਸੀਂ ਲੋਕ ਨਹੀਂ ਰਹੋਗੇ। ਸੋ ਬੈਟਰ ਇਹੀ ਹੈ ਵੀ ਤੁਸੀਂ ਜੇ ਮੇਰੇ ਉੱਤੇ ਰਹਿ ਰਹੇ ਹੋ ਤਾਂ ਮੈਨੂੰ ਸਾਫ਼ ਰੱਖੋ।
ਕਾਲਜ ਦੇ ਵਿੱਚ, ਜਿੱਥੇ ਸਾਡੇ ਨਾਲ ਡੀਸੀ ਸਾਹਿਬ ਨੇ। ਸਰ, ਅੱਜ ਜ਼ਿਲ੍ਹਾ ਪੱਧਰੀ ਲੈਵਲ ਤੇ ਜਿਹੜਾ ਹੈ ਵਨ ਅ, ਨੂੰ ਸਮਰਪਿਤ ਇੱਕ ਮਹੋਤਸਵ ਮਨਾਇਆ ਜਾ ਰਿਹਾ ਹੈ। ਅੱਜ ਜਿਸ ਤਰੀਕੇ ਬੱਚਿਆਂ ਦੇ ਵੱਲੋਂ ਪਲੇ ਦੇ ਨਾਲ ਪੋਲਿਊਸ਼ਨ ਦੇ ਰਿਲੇਟਡ ਅੱਜ ਪ੍ਰੋਗਰਾਮ ਸ਼ੋਅ ਕੀਤੇ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਨਹੀਂ, ਬ- ਦੇਖੋ, ਇਸ ਤਰ੍ਹਾਂ ਦੇ ਪ੍ਰੋਗਰਾਮ ਅਵੇਅਰਨੈਸ ਵਾਸਤੇ ਹੁੰਦਾ ਹੈ ਕਿ ਬੱਚਿਆਂ ਨੂੰ, ਸਾਰਿਆਂ ਨੂੰ, ਮਤਲਬ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਇੱਕ ਆਪਣੇ ਜ਼ਿੰਦਗੀ ਦੇ ਵਿੱਚ ਰੁੱਖਾਂ ਦਾ ਕਿੰਨਾ ਮਹੱਤਵ ਹੈ। ਅਤੇ ਆਪਾਂ ਇੱਕ ਤਰਫ ਜਿੱਦੇ ਪੋਲਿਊਸ਼ਨ ਕਰਦੇ ਹਾਂ, ਪਲਾਸਟਿਕ ਦੀ ਵਰਤੋਂ ਕਰਦੇ ਹਾਂ, ਦੂਜੀ ਤਰਫ ਆਪਾਂ ਨੂੰ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ।
ਜੀ, ਤੇ ਅ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਪੋਲਿਊਸ਼ਨ ਨੂੰ ਘੱਟ ਕਰਨ ਦੇ ਲਈ ਕੀ ਕੀ ਨਵੇਂ ਉਪਰਾਲੇ ਕਰ ਰਿਹਾ ਹੈ?
ਨਹੀਂ, ਲੋਕਾਂ ਨੂੰ ਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਪਣੇ ਜਨਮ ਦਿਨ 'ਤੇ, ਵਾਰ ਤਿਉਹਾਰ 'ਤੇ ਜ਼ਰੂਰ ਤੁਸੀਂ ਬੂਟੇ ਜ਼ਰੂਰ ਲਗਾਓ, ਉਹਨਾਂ ਦੀ ਰੱਖਿਆ ਕਰੋ, ਗਰੀਨਰੀ ਨੂੰ ਵਧਾਓ ਅਤੇ ਪ੍ਰਸ਼ਾਸਨ ਵੀ ਇੱਦਾਂ ਦੇ ਐਕਟੀਵਿਟੀਜ਼ ਕਰਕੇ, ਅਵੇਅਰਨੈਸ ਕਰਕੇ ਔਰ ਨੌ ਲੱਖ ਬੂਟਾ ਲਾ ਕੇ ਲੋਕਾਂ ਨੂੰ ਅਵੇਅਰ ਕਰ ਰਿਹਾ।
ਮਿਨਿਸਟਰ ਹਰਦੀਪ ਸਿੰਘ ਮੁੰਡਿਆ ਜੀ, ਸਰ, ਅੱਜ ਪਹੁੰਚੇ ਹੋ ਕਾਲਜ ਦੇ ਵਿਖੇ, ਬੱਚਿਆਂ ਦੇ ਵੱਲੋਂ ਅਵੇਅਰਨੈਸ ਦੇ ਲਈ ਪਲੇ ਕੀਤੇ, ਕਿੰਨਾ ਕੁ ਖੁਸ਼ੀ ਮਹਿਸੂਸ?
ਬਹੁਤ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਵਣ ਵਿਭਾਗ ਦੀ ਟੀਮ ਨੂੰ ਮੁਬਾਰਕਬਾਦ, ਪ੍ਰਿੰਸੀਪਲ ਮੈਮ ਦਾ ਧੰਨਵਾਦ। ਸੋ ਜਿਹੜਾ ਅੱਜ ਵਣ ਮਹਾਉਤਸਵ ਮਨਾਇਆ ਗਿਆ, ਬੂਟੇ ਵੀ ਲਗਾਏ ਗਏ ਤੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਹਰਾ ਭਰਾ ਪੰਜਾਬ ਬਣਾਈਏ।
ਤੇ ਪੋਲਿਊਸ਼ਨ ਦੇ ਲਈ ਜਾਂ ਹੋਰ ਕੀ?
ਬੱਚਿਆਂ ਨੇ ਬਹੁਤ ਵਧੀਆ ਜਿਹੜਾ ਪਲੇ ਦਿਖਾਇਆ ਕਿ ਧਰਤੀ ਜਿਹੜੀ ਹੈ, ਧਰਤੀ ਮਾਂ ਵੀ ਤੰਗ ਆ ਚੁੱਕੀ ਹੈ ਇਸ ਪੋਲੂਸ਼ਨ ਤੋਂ, ਇਸ ਜਿਹੜੀ ਵੇਸਟ ਪਲਾਸਟਿਕ ਤੋਂ, ਤੇ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਕਿ ਧਰਤੀ ਨੂੰ ਬਚਾਈਏ, ਵੱਧ ਤੋਂ ਵੱਧ ਬੂਟੇ ਲਗਾਈਏ ਤੇ ਜਿਹੜਾ ਪੋਲੂਸ਼ਨ ਹੈ ਇਹਨੂੰ ਰੋਕੀਏ।
ਸੋ ਇਹ ਤਸਵੀਰਾਂ ਨੇ ਅ, ਸਰਕਾਰੀ ਗਰਲਸ ਕਾਲਜ ਦੀਆਂ, ਜਿੱਥੇ ਆਪ ਕੈਬਨਿਟ ਮਿਨਿਸਟਰ ਤੇ ਸੋ ਇਹ ਤਸਵੀਰਾਂ ਨੇ ਗਰਲਸ ਕਾਲਜ ਦੀਆਂ, ਜਿੱਥੇ ਅੱਜ ਕੈਬਨਿਟ ਮਿਸ- ਮਿਨਿਸਟਰ ਹਰਦੀਪ ਸਿੰਘ ਮੁੰਡਿਆ ਪਹੁੰਚੇ ਸਨ ਤੇ ਨਾਲ ਹੀ ਜਿਹੜੇ ਡੀਸੀ ਹਿਮਾਂਸ਼ੂ ਜੈਨ ਜੀ ਪਹੁੰਚੇ ਨੇ ਤੇ ਨਾਲ ਹੀ ਜਿਹੜੇ ਕਾਲਜ ਦੇ ਪ੍ਰਿੰਸੀਪਲ ਨੇ ਅ, ਉਹ ਵੀ ਮ- ਮੌਕੇ ਤੇ ਸਨ। ਤੇ ਨਾਲ ਹੀ ਅੱਜ ਸਕੂਲ ਕਾਲਜ ਦੇ ਵਿੱਚ ਜਿਹੜੇ ਨੇ ਪੋਲਿਊਸ਼ਨ ਨੂੰ ਘੱਟ ਕਰਨ ਦੇ ਲਈ ਜਿਹੜਾ ਹੈ ਅੱਜ ਬੂਟੇ ਲਾਏ ਗਏ ਨੇ ਤੇ ਨਾਲ ਹੀ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਵੱਧ ਤੋਂ ਵੱਧ ਜਿਹੜੀ ਹੈ ਗ੍ਰੀਨਰੀ ਅਪਣਾਈ ਜਾਵੇ ਤਾਂ ਕਿ ਜਿਹੜਾ ਹੈ ਪੋਲਿਊਸ਼ਨ ਨੂੰ ਘੱਟ ਕੀਤਾ ਜਾਵੇ। ਤੇ ਨਾਲ ਹੀ ਜਿਹੜੇ ਕਾਲਜ ਦੇ ਬੱਚਿਆਂ ਦੇ ਵੱਲੋਂ ਅੱਜ ਪਲੇ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਜਿਹੜੇ ਆ ਪਲੇ ਕੀਤਾ ਗਿਆ, ਨਾਲ ਹੀ ਲੋਕਾਂ ਨੂੰ ਅ, ਵੱਧ ਤੋਂ ਵੱਧ ਜਿਹੜੇ ਆ ਬੂਟੇ ਲਾਉਣ ਦੇ ਲਈ ਪ੍ਰੇਰਿਤ ਕੀਤਾ ਗਿਆ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।